ਕਹੁ ਕਬੀਰ ਇਹ ਕਹੀਐ ਕਾਹਿ, ਸਾਧ ਸੰਗਤ ਬੈਕੁੰਠ ਆਹਿ।
ਕਬੀਰ ਕਹਿੰਦਾ, ਇਹ ਗੱਲ ਮੈਂ ਕਿਹਨੂੰ ਦੱਸਾਂ? ਸਾਰੀ ਦੁਨੀਆ ਤਾਂ ਦੂਏ ਪਾਸੇ ਦੱਸਿਆ ਹੋਇਆ ਇਹਨਾਂ ਨੇ, ਭਲਾਈ ਹੋਈ ਹੈ ਪੰਡਤ ਨੇ ਬੈਕੁੰਠ ਦੱਸ ਕੇ। ਮੈਂ ਕਿਹਨੂੰ ਸਮਝਾਵਾਂ ਕਿ ਬੈਕੁੰਠ ਕੀ ਹੁੰਦੀ ਹੈ? ਕਹਿੰਦਾ ਸਾਧ ਸੰਗਤੀ, ਸੰਗਤ ਨਹੀਂ ਪੜ੍ਹਨਾ ਇਹਨੂੰ। ਸੰਗਤ ਪੜ੍ਹਦੇ ਆਏ ਨੇ ਤਾਂ ਹੀ ਮੱਤ ਮਾਰੀ ਗਈ ਸਿੱਖਾਂ ਦੀ। ਸੰਗਤੀ ਲਫ਼ਜ਼ ਹੈ ਸਿੱਧਾ ਲਿਖਿਆ। ਸਾਧ ਸੰਗਤੀ, ਕਿਉਂਕਿ ਹਿੰਦੀ ਹੈ, ਹੁਣ ਪੰਜਾਬੀ ਨਹੀਂ ਹੈ, ਕਬੀਰ ਦੀ ਗੱਲ ਹੈ। ਇੱਥੋਂ ਤਾਂ ਹੈ, ਇੱਥੋਂ ਪਤਾ ਲੱਗਣਾ ਬਾਕੀ ਗੁਰੂਆਂ ਦੀ ਬਾਣੀ ਕਿਵੇਂ ਪੜ੍ਹਨੀ ਸੀ। ਬਨਾਰਸ 'ਚ ਬੈਠਾ, ਉੱਥੇ ਸੰਗਤੀ ਬੋਲਦੇ ਨੇ, ਤੁਸੀਂ ਸੰਗਤ ਕਿਵੇਂ ਕਹਿ ਦੋਗੇ? ਇਹ ਬਨਾਰਸ ਦੀ ਭਾਸ਼ਾ, ਉੱਥੇ ਪੁੱਛ ਕੇ ਆਓ ਵੀ ਇਹ ਕੀ ਹੈ, ਵੀ ਲਫ਼ਜ਼ ਕੀ ਬੋਲਣਾ, ਇਹਦਾ ਅਰਥ ਕੀ ਹੈ, ਉੱਥੇ ਪੁੱਛ ਕੇ ਆਓ ਜਾ ਕੇ। ਘਰ ਦੀ ਉਹ ਬਣਾ ਲਈ ਇਹਨਾਂ ਨੇ। ਬਹੁਤੀ ਮੱਤ ਤਾਂ ਇਹਨਾਂ ਦੀ ਤਾਂ ਮਾਰੀ ਗਈ ਨਾ ਵਿਦਵਾਨਾਂ ਦੀ, ਪੰਜਾਬੀਆਂ ਦੀ। ਇਹਨਾਂ ਨੇ ਆਪਣੀ ਮਰਜ਼ੀ ਦੇ ਪਾਠ ਕਰ ਲਿਆ, ਆਪਣੀ ਮਰਜ਼ੀ ਦੇ ਅਰਥ ਕਰ ਲਏ। ਕਿਹੜਾ ਆਦਮੀ ਕਿੱਥੇ ਬੈਠਾ ਸੀ, ਕਿੱਥੇ ਦੀ ਬੋਲੀ ਬੋਲੀ ਹੈ ਉਹਨੇ, ਉੱਥੇ ਦੀ ਬੋਲੀ ਚੋਂ ਲਫ਼ਜ਼ ਦੇ ਕੀ ਅਰਥ ਨੇ, ਸਵਾਲ ਤਾਂ ਇਹ ਸੀ। ਸਾਧ ਸੰਗਤੀ
ਬੈਕੁੰਠ ਆਹਿ।
ਕਿਹਨੂੰ ਕਿਹਾ? ਬੁੱਧੀ ਨੂੰ ਕਿਹਾ ਹੋਇਆ। ਆਪਣੇ ਸੰਗਤੀ ਨੂੰ ਸਾਧ ਲੈ, ਆਪਣੇ ਮਨ ਨੂੰ ਸਾਧ ਲੈ। ਮਨ ਹੀ ਸੰਗਤੀ ਹੈ, ਬੁੱਧੀ ਦਾ ਹੋਰ ਕੌਣ ਹੈ? ਮਨ ਔਰ ਬੁੱਧੀ ਇਕੱਠੇ ਹੀ ਰਹਿੰਦੇ ਨੇ। ਮਾਂ ਨਾਲ ਪੁੱਤ ਕਿਵੇਂ ਅੱਡ ਹੋ ਜਾਊਗਾ? ਲੇਲਾ ਭੇਡ ਨਾਲੋਂ ਅੱਡ ਕਿਵੇਂ ਹੋ ਜਾਊਗਾ? ਜੇ ਜੰਗਲ 'ਚ ਵੀ ਸ਼ਰਤਾਂ ਚੁਗਣ, ਲੇਲਾ ਭੇਡ ਦੇ ਨਾਲੇ ਰਹੂਗਾ ਪਿੱਛੇ, ਉਹਨੇ ਚੁਗਣਾ ਤਾਂ ਹੈ ਨਹੀਂ। ਉਹ ਤਾਂ ਕਹਿੰਦਾ ਵੀ ਜੇ ਭੇਡ ਖੜ੍ਹੇ ਮੈਂ ਆਪਣਾ ਚੁਗਾਂ। ਉਹਨੇ ਤਾਂ ਥੱਲੇ ਤਾਂ ਚੁਗਣਾ ਕੋਈ ਨਹੀਂ ਹੈ। ਬੱਚਾ ਗਾਂ ਤੋਂ ਅੱਡ ਕਿਵੇਂ ਹੋ ਜਾਊਗਾ? ਉਹਨੂੰ ਦੁੱਧ ਚਾਹੀਦਾ ਹੈ, ਗਾਂ ਨੂੰ ਘਾਹ ਚਾਹੀਦਾ ਖਾਣ ਨੂੰ। ਉਹਦੀ ਤਾਂ ਆਪਣੀ ਸੁਰਤੀ ਉਹਦੇ ਨਾਲ ਹੈ। ਮਨ ਬੁੱਧੀ ਤੋਂ ਨਹੀਂ ਅੱਡ ਹੁੰਦਾ, ਬੁੱਧੀ ਮਨ। ਗਾਂ ਵੀ ਨਹੀਂ ਅੱਡ ਹੁੰਦੀ ਬੱਚੇ ਤੋਂ। ਜੇ ਉਹ ਇੱਧਰ ਉੱਧਰ ਹੋ ਜਾਏ, ਉਹ ਵੀ ਖੜ੍ਹ ਜਾਂਦੀ, ਦੇਖਦੀ ਹੈ ਵੀ ਕਿੱਧਰ ਗਿਆ। ਭੇਡ ਵੀ ਦੇਖਦੀ ਹੈ ਬੱਚਾ ਕਿੱਥੇ ਗਿਆ। ਗੱਲ ਦੋਹਾਂ ਦੀ ਇੱਕੋ ਹੀ ਹੈ।
ਸਾਧ ਸੰਗਤੀ
ਇਹ ਸੰਗਤੀ ਨੂੰ ਸਾਧ ਲੈ ਆਪਣੇ ਨੂੰ, ਮਨ ਨੂੰ, ਮਨ ਸਾਧੇ ਸਿੱਧ ਹੋਏ ਹੈ ਨਾ। ਐਸ ਭੇਦ ਦਾ ਹੀ ਨਹੀਂ ਪਤਾ ਸਿੱਖਾਂ ਨੂੰ। ਗਾਂਹ ਬਾਣੀ ਦਾ ਗਾਂਹ ਕੀ ਇਹਨਾਂ ਨੇ ਪੜ੍ਹਨਾ ਸੀ? ਗਾਂਹ ਇਹ ਤੋਂ ਕੀ ਜਾਣਨ ਦੀ ਸੁਆਹ, ਇਹ ਪੰਕਤੀ ਆ, ਐਡੀ ਸੌਖੀ ਗੱਲ ਦਾ ਨਹੀਂ ਪਤਾ ਵੀ ਆ ਸੰਗਤੀ ਅਰਥ ਹੈ। ਸਾਧ ਸੰਗਤ ਕੀ ਹੁੰਦੀ ਹੈ? ਸਾਧ ਸੰਗਤ ਕੋਈ ਲਫ਼ਜ਼ ਹੀ ਨਹੀਂ ਹੈ ਸਾਰੀ ਗੁਰਬਾਣੀ 'ਚ। ਜਿਹਨੂੰ ਇਹ ਸਾਧ ਸੰਗਤ ਕਹਿੰਦੇ ਨੇ, ਗੁਰਬਾਣੀ 'ਚ ਕੋਈ ਸ਼ਬਦ ਹੈ ਹੀ ਨਹੀਂ ਹੈ। ਬਾਹਰ ਸਾਧ ਸੰਗਤ ਹੁੰਦੀ ਹੋਈ ਨਹੀਂ। ਬਾਹਰ ਸਾਧ ਸੰਗਤ ਨਹੀਂ ਹੈ ਸੰਸਾਰ ਦੇ ਵਿੱਚ, ਸਰੀਰ ਦੇ ਲੈਵਲ ਤੇ ਕੋਈ ਸਾਧ ਸੰਗਤ ਨਹੀਂ ਹੈ।
ਨਾ ਸਤਸੰਗ।
ਜਾਂ ਬਾਹਰ ਸਾਧ ਹੀ ਨਹੀਂ ਹੈ, ਨਾ ਸਤ ਸੰਗਤ ਹੈ ਬਾਹਰ। ਉਹ ਸਰੀਰ ਤਾਂ ਮਾਇਆ ਹੈ, ਝੂਠ ਹੈ ਤਾਂ। ਨਾ ਸਤ ਸੰਗਤ ਬਾਹਰ ਹੁੰਦੀ ਹੈ, ਨਾ ਸਾਧ ਸੰਗਤ ਬਾਹਰ ਹੁੰਦੀ ਹੈ। ਮਿਲ ਕੇ ਬੈਠਣ ਨੂੰ ਸਤ ਸੰਗਤ ਨਹੀਂ ਕਹਿੰਦੇ। ਇਕੱਠੇ ਹੋ ਕੇ ਬੈਠਣ ਨੂੰ, ਮਿਲ ਕੇ ਨਹੀਂ। ਮਿਲਣਾ ਹੋਰ ਗੱਲ ਹੈ, ਇਕੱਠੇ ਹੋ ਕੇ ਹੋਰ ਗੱਲ। ਬਹਿਣ ਜੇ ਇਕੱਠੇ ਹੋਏ ਕਿਹਾ ਨਾ ਕੁੜੀ ਮੁੰਡੇ ਨੂੰ, ਧੰਨ ਫਿਰ ਇਹ ਨਾ ਆਖੀਏ ਬਹਿਣ ਜੇ ਇਕੱਠੇ ਹੋਏ। ਬਾਹਰ ਇਕੱਠੇ ਹੋ ਕੇ ਹੈ, ਇਕੱਠ ਨੂੰ ਸਾਧ ਸੰਗਤ ਕਹਿਣ ਲੱਗੇ। ਉਹ ਇਕੱਠ ਹੈ, ਉਹ ਤਾਂ ਇਕੱਠੇ ਹੋਏ ਹੋਏ ਆ। ਮਿਲੇ ਕਿੱਥੇ ਹੋਏ ਆ? ਮਿਲਾ ਲਫ਼ਜ਼, ਮਿਲਿਆ ਕੀ ਹੈ ਲਫ਼ਜ਼? ਮਿਲੀਏ, ਮਿਲਿਆ, ਨਾ ਮਿਲੇ। ਦੇਖੋ, ਜਿਹੜਾ ਪਰਮੇਸ਼ਰ ਨੂੰ ਮਿਲਿਆ, ਜਿਹੜਾ ਆਪਣੇ ਮੂਲ ਨਾਲ ਮਿਲਿਆ ਹੋਇਆ ਹੈ, ਜਾਂ ਪਰਮੇਸ਼ਰ ਸ਼ਬਦ ਗੁਰੂ ਨਾਲ ਵੀ ਮਿਲਿਆ ਹੋਇਆ ਹੈ, ਜੇ ਉਹਨੂੰ ਆਪਾਂ ਉਹਦੇ ਕੋਲ ਬਹਿ ਜਾਈਏ, ਜਾ ਕੇ ਮਿਲ ਲਈਏ, ਸਰੀਰਕ ਤੌਰ ਤੇ ਜੱਫੀ ਪਾ ਕੇ ਵੀ ਮਿਲ ਲਈਏ, ਚਲੋ ਮਿਲੀਏ, ਮਿਲਿਆ ਨਾ ਮਿਲੇ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਪਰਮੇਸ਼ਰ ਨਾਲ ਜੁੜ ਗਏ ਜਾ ਕੇ। ਉਹ ਆਪ ਜੁੜਿਆ ਹੈ, ਤੁਸੀਂ ਥੋੜ੍ਹੀ ਜੁੜ ਗਏ। ਉਹ ਤੁਹਾਡਾ ਸਰੀਰ ਨਾਲ ਸਰੀਰ ਜੁੜਿਆ, ਮਾਇਆ ਨਾਲ ਮਾਇਆ ਮਿਲੀ ਹੈ। ਤੁਹਾਡੀ ਤਾਂ ਮਾਇਆ ਨਾਲ ਮਾਇਆ ਹੀ ਮਿਲੀ ਹੈ। ਮਾਇਆ ਨਾਲ ਮਾਇਆ ਮਿਲੀ, ਆਤਮਾ ਨਾਲ ਆਤਮਾ ਤਾਂ ਮਿਲੀ ਹੋਈ ਨਹੀਂ। ਆਤਮਾ ਨਾਲ ਤਾਂ ਆਤਮਾ ਮਿਲੀ ਹੋਈ ਨਹੀਂ। ਏਦਾਂ ਨਹੀਂ ਅਸਰ ਹੁੰਦਾ। ਮਿਲੀਏ, ਮਿਲਿਆ ਨਾ ਮਿਲੇ, ਮਿਲੇ ਜੇ ਮਿਲਿਆ ਹੋਏ। ਆਪ ਮਿਲਿਆ ਹੋਵੇ ਜਿਹੜਾ ਅੰਦਰ, ਆਪਣੇ ਆਪ ਨਾਲ ਉਹੀ ਮਿਲਿਆ ਹੋਇਆ ਹੈ। ਉਹ ਫਿਰ ਆਪਸ ਵਿੱਚ ਹੀ ਮਿਲੇ ਹੋਏ ਨੇ ਸਾਰੇ। ਉਹ ਇੱਥੇ ਰਹਿੰਦੇ ਹੋਏ ਵੀ ਆਪਸ ਵਿੱਚ ਹੀ ਮਿਲੇ ਹੋਏ ਨੇ। ਜੇ ਤੁਸੀਂ ਮਿਲਣਾ ਹੈ ਤਾਂ ਅੰਦਰ ਆਪਣੇ ਆਪਣੇ ਮਿਲ ਜਾਓ ਸਾਰੇ, ਫਿਰ ਤੁਸੀਂ ਮਿਲ ਗਏ। ਚਾਹੇ 100-100 ਕੋਹ ਤੇ ਬੈਠੇ ਹੋ ਤਾਂ ਵੀ ਮਿਲੇ ਹੋਏ ਹੋ, ਹਜ਼ਾਰ ਹਜ਼ਾਰ ਕੋਹ ਤੇ ਬੈਠੇ ਵੀ ਮਿਲੇ ਹੋਏ ਹੋ। ਇਕੱਠੇ ਹੋ ਕੇ ਮਿਲਣਾ ਨਹੀਂ ਹੁੰਦਾ। ਆਹ ਲਫ਼ਜ਼ ਦਾ ਮਿਸਯੂਜ਼ ਹੋ ਰਿਹਾ ਹੈ ਸਤਸੰਗਤ ਦਾ, ਸਾਰਾ ਹੀ ਫਰਾਡ ਹੋ ਰਿਹਾ ਹੈ, ਇਹਦੇ ਨਾਂ ਤੇ ਹੀ ਫਰਾਡ ਕਰ ਰਹੇ ਨੇ ਸੰਤ ਸਾਰੇ। ਮਿਲੇ ਜੇ ਮਿਲਿਆ ਹੋਏ, ਅੰਤਰ ਆਤਮਾ ਜੇ ਮਿਲੇ ਮਿਲਿਆ ਕਹੀਏ ਸੋਏ। ਹੁਣ ਅੰਤਰ ਆਤਮਾ ਮਿਲਣਾ, ਆਪਣੀ ਆਤਮਾ ਜਿਹੜੀ ਬਾਹਰਲੀ ਹੈ, ਮਨ ਬੁੱਧੀ ਨੇ ਆਪਣੀ ਅੰਤਰ ਆਤਮਾ ਨੂੰ ਮਿਲਣਾ। ਉਹਨੂੰ ਮਿਲਿਆ ਮੰਨਿਆ ਜਾਊਗਾ, ਮਿਲਿਆ ਉਹਨੂੰ ਕਹਿੰਦੇ ਨੇ। ਡਿਕਸ਼ਨਰੀ ਵਿੱਚ ਉਹਦਾ ਮਿਲਿਆ ਅਰਥ ਹੈ, ਗੁਰਬਾਣੀ 'ਚ ਕਮ ਸੇ ਕਮ ਇਹ ਅਰਥ ਲਿਓ, ਬਾਹਰਲਾ ਅਰਥ ਨਹੀਂ ਲਿਆ ਜਾ ਸਕਦਾ। ਅਸੀਂ ਤਾਂ ਡਿਕਸ਼ਨਰੀ ਅਰਥ ਗੁਰਬਾਣੀ 'ਚ ਸਾਨੂੰ ਡਿਸਕ੍ਰਾਈਬ ਕਰਕੇ ਦਿੱਤਾ ਅਰਥ ਮਿਲਣ ਦਾ, ਇਹ ਅਸੀਂ ਮੰਨਿਆ। ਖੋਜ ਫਿਰ ਕੀ ਕੀਤਾ ਤੁਸੀਂ? ਇਹੀ ਖੋਜ ਕਰਨੀ ਸੀ। ਮਿਲਿਆ ਹੋਇਆ ਸ਼ਬਦ ਗੁਰਬਾਣੀ ਕਿਹਨੂੰ ਮੰਨਦੀ ਹੈ, ਮਿਲਿਆ ਹੋਇਆ ਕਿਹਨੂੰ ਮੰਨਦੀ ਹੈ, ਇਹਦੇ ਅਰਥ ਕੀ ਨੇ ਮਿਲੇ ਹੋਏ ਦੇ? ਉਹਦਾ ਤਾਂ ਧਿਆਨ ਹੀ ਨਹੀਂ ਕਿਸੇ ਦਾ। ਫਿਰ ਇੱਥੋਂ ਕੀ ਲੱਭਦੇ ਹੋ? ਇੱਥੇ ਤੱਤ ਨਹੀਂ ਮਿਲਿਆ ਤਾਂ ਹੀ ਤੱਤ ਸਾਰਾ ਹੀ ਗਵਾ ਲਿਆ, ਕਿਉਂਕਿ ਧਿਆਨ ਨਾਲ ਬੁਲੋਇਆ ਨਹੀਂ, ਧਿਆਨ ਰੱਖਿਆ ਨਹੀਂ ਲਫ਼ਜ਼ਾਂ ਦੇ ਅਰਥ ਕੀ ਨੇ, ਤੱਤ ਸਾਰਾ ਹੀ ਚਲਿਆ ਗਿਆ। ਕਿਹਾ ਸੀ ਸਹਿਜੇ ਬੁਲੋਵੋ ਜੈਸੇ ਤੱਤ ਨਾ ਜਾਈ। ਸਾਧ ਸੰਗਤੀ ਬੈਕੁੰਠੇ ਆਹੀ। ਆਪਣੇ ਮਨ ਨੂੰ ਸਾਧ ਲਓ, ਜਿੱਥੇ ਮਨ ਟਿਕ ਗਿਆ ਜਾਂ ਟਿਕ ਗਿਆ, ਉੱਥੇ ਹੀ ਬੈਕੁੰਠ ਹੈ। ਮਨ ਜਿੱਥੇ ਬੈਠਾ ਨਾ ਟਿਕਿਆ ਹੋਇਆ, ਉਹ ਹਿਰਦੇ 'ਚ ਬੈਠਣਾ, ਹੋਰ ਕਿੱਥੇ ਹੈ? ਹਿਰਦਾ ਹੀ ਬੈਕੁੰਠ ਬਣ ਜਾਂਦਾ ਹੈ। ਹਿਰਦਾ ਹੀ ਸੱਚਖੰਡ ਹੈ, ਹਿਰਦਾ ਹੀ ਅਕਾਲ ਤਖਤ ਹੈ, ਸਭ ਹਿਰਦਾ ਹੀ ਬੇਗਮਪੁਰਾ ਹੈ। ਉਹ ਬੇਗਮਪੁਰਾ ਹੀ ਹੈ ਬੈਕੁੰਠ, ਜਿੱਥੇ ਗਮ ਨਹੀਂ ਕੋਈ। ਗਮ ਅੰਦਰ ਹੀ ਹੁੰਦਾ, ਹੋਰ ਕਿੱਥੇ ਹੁੰਦਾ? ਜਿੱਥੇ ਗਮ ਹੈ, ਉੱਥੇ ਬੇਗਮਪੁਰਾ ਬਣਨਾ। ਜਿੱਥੇ ਅੱਗ ਜਲਦੀ ਹੈ, ਮੇਰਾ ਅੰਦਰ ਮੱਚਦਾ ਹੈ, ਉੱਥੇ ਹੀ ਅੱਗ ਬੁਝਣੀ ਹੈ, ਤਾਂ ਉੱਥੇ ਬੈਕੁੰਠ ਬਣਨੀ ਹੈ।
ਜਿੱਥੇ ਚਿੰਤਾ ਹੈ, ਉੱਥੇ ਇਹ ਚਿੰਤਾ ਅਵਸਥਾ ਪੈਦਾ ਹੋਣੀ ਹੈ, ਨਿਸ਼ਚਿੰਤ ਹੋਣਾ। ਚਿੰਤਾ ਜਿੱਥੇ, ਉੱਥੇ ਭੱਠੀ ਜਲਦੀ ਹੈ, ਭਵ ਸਾਗਰ ਹੈ, ਉੱਥੇ ਸੁਖ ਸਾਗਰ ਬਦਲ ਜਾਣਾ ਹੈ। ਚਿੰਤਾ ਚਲੀ ਜਾਣੀ ਹੈ, ਹੰਕਾਰ ਮਿਟ ਜਾਣਾ, ਬਸ ਖਤਮ। ਜਦੇ ਬੈਕੁੰਠ। ਚਿੰਤਾ ਜਾਏ ਮਿਟੇ ਹੰਕਾਰ, ਦੋ ਚੀਜ਼ਾਂ ਹੋ ਗਈਆਂ। ਚਿੰਤਾ ਚਲੀ ਗਈ, ਹੰਕਾਰ ਮਿਟ ਗਿਆ, ਬੈਕੁੰਠ ਹੋ ਗਈ।